ਹਾਂਜੀ ਪ੍ਰਧਾਨ ਜੀ, ਜਿਹੜਾ ਤੁਸੀਂ ਇਹ ਸਮਾਗਮ ਕਰਵਾ ਰਹੇ ਹੋ, ਕਦੋਂ ਸਮਾਗਮ ਸ਼ੁਰੂ ਹੋ ਰਿਹਾ ਹੈ, ਇਹਦੇ ਸੰਬੰਧ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਸਾਰੀ ਜਾਣਕਾਰੀ ਦਿਓ।
ਇਹ ਸ਼੍ਰੀ ਸਨਾਤਨ ਧਰਮ ਮਹਾਵੀਰ ਦਲ ਪੰਜਾਬ ਵੱਲੋਂ ਸ਼੍ਰੀ ਗੀਤਾ ਭਵਨ ਜਵਾਲਾ ਜੀ ਵਿਖੇ ਅਠੱਤੀਵਾਂ ਵਿਸ਼ਾਲ ਭੰਡਾਰਾ ਪਹਿਲੇ ਨਵਰਾਤਰੇ ਤੋਂ ਲੈ ਕੇ ਅਸ਼ਟਮੀ ਤੱਕ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਸਾਰੇ ਭਾਰਤ ਵਾਸੀ ਦੇ ਜੋ ਵੀ ਉੱਥੇ ਸ਼ਰਧਾਲੂ ਮਾਤਾ ਦੇ ਦਰਬਾਰ ਵਿੱਚ ਪਹੁੰਚਦੇ ਹਨ, ਉਹਨਾਂ ਦੇ ਲਈ ਸਵੇਰੇ ਬ੍ਰੇਕਫਾਸਟ, ਚਾਹ, ਦੁਪਹਿਰ ਦਾ ਭੋਜਨ, ਸ਼ਾਮ ਦੀ ਚਾਹ ਅਤੇ ਰਾਤ ਨੂੰ ਲੰਗਰ ਦਾ ਪ੍ਰਬੰਧ ਮਹਾਮਾਈ ਦੀ ਕਿਰਪਾ ਨਾਲ ਕੀਤਾ ਜਾਵੇਗਾ।
ਹੈ ਰਾਤ ਦਾ ਕੀ ਹੋਣਾ? ਵਧੀਆ ਚੁੰਨੀ ਹੈ। ਆ ਫੜ ਲਓ, ਮੈਂ ਤਾਂ ਦੇ ਦਿੰਦਾ, ਫੜੋ। ਇਹ ਮਿਲਦੀ ਹੈ ਵਧੀਆ, ਫੜਿਓ। ਇਹ ਮਾੜਾ ਮੋਟਾ ਊਂ ਦਾਗ ਲੱਗਿਆ ਹੋਇਆ, ਇਹਨੂੰ ਕੀ ਹੋਣਾ ਦਾ ਸਾਫ ਚੁੰਨੀ, ਵੱਡੀ ਚੁੰਨੀ ਹੈ। ਇਹ ਕਾਹ ਦਿਖਾਈਏ ਤੁਹਾਨੂੰ?
ਅਤੇ ਸਾਰੇ ਭਗਤਾਂ ਦੇ ਲਈ ਉਹਨਾਂ ਦੀ ਸਿਹਤ ਦੇ ਵਿੱਚ ਜੋ ਕੋਈ ਦਿੱਕਤ ਆਉਂਦੀ ਆ, ਉਹਨਾਂ ਨੂੰ ਸਰੀਰਕ ਪ੍ਰੋਬਲਮ ਆਉਂਦੀ ਆ, ਉਹਨਾਂ ਦੇ ਲਈ ਡਿਸਪੈਂਸਰੀ ਚੌਵੀ ਘੰਟੇ ਤਾਂ ਮਹਾਵੀਰ ਦਲ ਵੱਲੋਂ ਜਵਾਲਾ ਜੀ ਵਿਖੇ ਚੱਲਦੀ ਰਹੇ।
ਇਹ ਸ਼ਹਿਰ ਅੰਦਰ ਵੀ ਕੋਈ ਸਮਾਗਮ ਕਰ ਰਹੇ ਹੋ ਤੁਸੀਂ?
ਸ਼ਹਿਰ ਦੇ ਵਿੱਚ ਅਸੀਂ ਇੱਕ ਅਕਤੂਬਰ ਨੂੰ ਪਹਿਲਾਂ ਝੰਡਾ ਕੱਢਾਂਗੇ ਮਹਾਮਾਈ ਜਵਾਲਾ ਜੀ ਦਾ, ਉਹਦੀ ਮੰਡੀ ਦੀ ਪਰਿਕਰਮਾ ਕਰਾਂਗੇ। ਸ਼ਾਮ ਨੂੰ ਗੀਤਾ ਭਵਨ ਵਿਖੇ ਮਹਾਮਾਈ ਦੀ ਚੌਂਕੀ ਲਾਈ ਜਾਊਗੀ। ਇਸ ਉਪਰੰਤ ਦੋ ਤਰੀਕ ਦੀ ਸ਼ਾਮ ਨੂੰ ਜਵਾਲਾ ਜੀ ਵਿਖੇ ਮਾਤਾ ਦੇ ਲੰਗਰ ਦੇ ਟਰੱਕ ਨੇ ਉਹ ਜਵਾਲਾ ਜੀ ਵਿਖੇ ਰਵਾਨਾ ਕੀਤੇ ਜਾਣਗੇ।
ਠੀਕ ਹੈ ਜੀ। ਤੇ ਤੁਹਾਡੀ ਜੀ ਉੱਥੇ ਵਾਪਸੀ ਕਿਹ ਤਰੀਕ ਨੂੰ ਹੈ?
ਸਾਡੀ ਵਾਪਸੀ ਉੱਥੋਂ ਅਸ਼ਟਮੀ ਦੀ ਸ਼ਾਮ ਨੂੰ ਜਵਾਲਾ ਜੀ ਤੋਂ ਵਾਪਸ ਸ਼ਹਿਰ ਤਪਾ ਦੀ ਰਵਾਨਗੀ ਹੋਊ।
ਕੀ ਮਾਤਾ ਦੇ ਭਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਮਾਤਾ ਦੇ ਭਗਤਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਉਹ ਜਵਾਲਾ ਜੀ ਵਿਖੇ ਮਾਤਾ ਦੇ ਦਰਬਾਰ ਦੇ ਵਿੱਚ ਨਵਰਾਤਰਿਆਂ ਦੇ ਕਿਸੇ ਵੀ ਦਿਨ ਮੱਥਾ ਟੇਕ ਟੇਕਣ ਤੇ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਕਿਸੇ ਵੀ ਭਗਤ ਨੇ ਤੁਹਾਡੇ ਨਾਲ ਕੋਈ ਦਾਨ ਸੰਬੰਧੀ ਜਾਂ ਕੋਈ ਹੋਰ ਗੱਲਬਾਤ ਲਈ ਕੋਈ ਸੰਪਰਕ ਕਰਨਾ ਹੋਵੇ, ਫੋਨ ਨੰਬਰ ਬੋਲ ਦਿਓ ਇੱਕ ਦੋ।
ਜੇ ਕਿਸੇ ਭਗਤ ਨੇ ਸਾਡੇ ਨਾਲ ਕੋਈ ਦਾਨ ਸੰਬੰਧੀ ਗੱਲ ਕਰਨੀ ਹੈ ਤਾਂ ਉਹ ਸਾਡੇ ਦਲ ਦੇ ਕਿਸੇ ਵੀ ਸੇਵਾਦਾਰ ਨਾਲ ਮਿਲ ਸਕਦੇ ਹਨ।
ਦਿੱਤੀ।
ਅਠਾਨਵੇਂ ਸੱਤ ਸੌ ਅਠਾਈ ਬਹੱਤਰ ਤਿੰਨ ਸੌ ਪੱਚੀ ਨੰਬਰ ਹੈਗਾ ਗਾ ਅਤੇ ਹੋਰ ਸਾਡੇ ਕਈ ਨੰਬਰ ਕਾਰਡਾਂ 'ਤੇ ਹਨ, ਉਹਨਾਂ ਨਾਲ ਸੰਪਰਕ ਕਰ ਸਕਦੇ।
ਇੱਕ ਹੋਰ ਵੀ ਜਾਣਕਾਰੀ ਦਿਓ ਵੀ ਤੁਸੀਂ ਨਗਦ ਰਾਸ਼ੀ ਲੈਂਦੇ ਹੋ, ਕੋਈ ਸਮੱਗਰੀ ਵੀ ਲੈਂਦੇ ਹੋ?
ਅਸੀਂ ਨਗਦ ਰਾਸ਼ੀ ਵੀ ਲੈਂਦੇ ਹਾਂ ਅਤੇ ਸਮੱਗਰੀ ਵੀ ਲੈਂਦੇ ਹਾਂ।
ਠੀਕ ਹੈ ਜੀ।